ਲਓ ਮਿੱਤਰੋ, ਅੱਜ ਫੇਰ ਪਹੁੰਚੇ ਆਪਾਂ ਬਾਈ ਜੰਟੇ ਕੋਲੇ ਤੇ ਬਾਈ ਕੋਲੇ ਪੰਜ ਸੱਤ ਨਗ ਆ ਜੀ। ਅੱਜ ਛੋਟੇ ਰੇਟਾਂ 'ਚ ਹੋਣਗੇ ਤੇ ਵੱਡੇ ਡਿਸਕਾਊਂਟ ਹੋਣਗੇ। ਸਾਰੀ ਜਾਣਕਾਰੀ ਆਪਾਂ ਬਾਈ ਜੰਟੇ ਤੋਂ ਲੈਣੇ ਜਾ ਕੇ। ਲਓ ਮਿੱਤਰੋ, ਮਿਲਦੇ ਆ, ਆਜੋ ਫਿਰ। ਲਓ ਮਿੱਤਰੋ, ਮਿਲਦੇ ਆ ਬਾਈ ਜੰਟੇ ਨੂੰ। ਕੀ ਹਾਲ ਆ ਬਾਈ ਜੰਟੇ?
ਵਧੀਆ ਜੱਸੀ, ਤੂੰ ਸੁਣਾ ਵੀਰੇ?
ਹੋਰ ਠੀਕ ਠਾਕ ਆ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਆਪਣੇ ਸੁਣਾ ਜੱਸੀ।
ਵਧੀਆ ਵਧੀਆ ਵੀਰੇ, ਵਧੀਆ।
ਵਧੀਆ, ਠੀਕ ਆ ਜੀ।
ਤੇ ਲਿਆਂਦਾ ਫਿਰ ਹੈ ਮਾਲ ਨਵਾਂ?
ਅੱਜ ਫੇਰ।
ਠੀਕ ਆ, ਲੱਗੇ ਪਏ ਮੇਲੇ ਹੈ।
ਹਾਂ, ਡੇਢ ਹਫ਼ਤੇ ਬਾਅਦ ਹੈ ਇਕੱਠੇ ਕੀਤੇ ਆ ਜੀ।
ਠੀਕ ਆ। ਹਾਂ, ਬਿਲਕੁਲ ਬਿਲਕੁਲ। ਤੇ ਕਿੰਨੇ ਨਗ ਆ ਵੀਰੇ ਆਪਣੇ ਕੋਲੇ ਅੱਜ?
ਅੱਜ ਹੈਗੇ 8-9 ਨਗ।
8-9 ਨਗ ਆ?
ਹਾਂ, ਕੁਛ ਵਿੱਚ ਸੇਲ ਆ, ਕੁਛ ਚੱਲ।
ਠੀਕ ਆ। ਤੇ ਅੱਛਾ, ਕੁਛ ਸੇਲ ਆ ਹੈ।
ਹਾਂ, ਕੁਛ ਸੇਲ।
ਠੀਕ ਆ। ਤੇ ਆ ਮਹਿੰਦਰਾ ਆ ਲਿਆਂਦਾ ਹੈ ਬਹੁਤ ਟਾਈਮ ਬਾਅਦ।
ਮਹਿੰਦਰਾ ਵੇਖ ਟਰੈਕਟਰ ਸਾਫ ਵੇਖ ਕੰਡੀਸ਼ਨ ਮਹਿੰਦਰਾ ਦੀ 575 DI tractor, ਇਹ ਨਗੀਨਾ ਹੀ ਆ।
ਠੀਕ ਆ ਵੀਰੇ, 575 DI ਹੈ ਨਾ,
ਮਾਡਲ ਦੇ ਹਿਸਾਬ ਦੇ ਨਾਲ ਟਰੈਕਟਰ ਸੋਹਣਾ ਬਹੁਤ ਆ।
ਨਗੀਨਾ ਹੀ ਆ ਹਨਾ। ਕਿੰਨਾ ਮਾਡਲ ਆ ਵੀਰੇ ਜੰਟੇ ਇਹ?
ਮਾਡਲ ਤਾਂ ਹੈਗਾ ਇਹ 1992।
ਅੱਛਾ, 1992 ਮਾਡਲ ਆ।
1992, ਚਾਰੇ ਟਾਇਰ JK company ਦੇ ਬਿਲਕੁਲ ਨਵੇਂ,
ਅੱਛਾ, JK company ਦੇ ਬਿਲਕੁਲ ਨਵੇਂ ਟਾਇਰ ਆ ਹਨਾ।
ਨਵੇਂ, ਬਿਲਕੁਲ ਨਵੇਂ।
ਤੇ ਜੇ ਹਿਸਾਬ ਨਾਲ ਵੀਰੇ 92 ਮਾਡਲ ਦਾ ਟਰੈਕਟਰ ਸਾਫ ਬਹੁਤ ਪਿਆ ਹਨਾ।
ਕੰਡੀਸ਼ਨ ਖਾ ਜੱਸੀ, ਸਾਰਾ ਟਰੈਕਟਰ ਰੀਜਨਲ ਆ ਤੇ ਚਲਾਈ ਚਲੂਈ ਬਹੁਤ ਚੰਗੀ ਆ ਟਰੈਕਟਰ ਦੀ ਯਾਰ।
ਬਿਲਕੁਲ ਬਿਲਕੁਲ। ਠੀਕ ਆ ਵੀਰੇ।
ਹਾਂ, ਵਾਡਾ ਹੀ ਸਾਰਾ ਰੀਜਨਲ, ਕਿਤੇ ਬੁਰਸ਼ ਨਹੀਂ ਲੱਗਾਗਾ, ਸਾਰਾ ਰੀਜਨਲ ਆ, ਕਿਤੇ ਵੀ ਨਹੀਂ ਬੁਰਸ਼ ਲੱਗਾ।
ਤੇ ਵਾਡੀ ਲਾਈਨ ਦਾ ਵੀ ਸਾਰਾ ਰੀਜਨਲ ਆ? ਅੱਛਾ, ਸਾਰਾ ਰੀਜਨਲ ਆ। ਠੀਕ ਆ ਠੀਕ ਆ। ਹਿੱਸਾ ਹੁੱਸਾ ਬਹੁਤ ਸੋਹਣਾ ਪਿਆ ਯਾਰ ਹਨਾ ਬਈ।
ਬਹੁਤ ਸੋਹਣਾ ਟਰੈਕਟਰ, ਚਲਾਵਾ ਵੀ ਉਨਾ ਹੀ ਸੋਹਣਾ ਜਿੰਨਾ ਟਰੈਕਟਰ ਸੋਹਣਾ ਵੀਰੇ।
ਠੀਕ ਆ ਵੀਰੇ, ਠੀਕ ਆ।
ਫਸਟ ਓਨਰ ਆ, ਪੰਜਾਬ ਨੰਬਰ ਟਰੈਕਟਰ ਆ, First party.
ਅੱਛਾ, ਫਸਟ ਪਾਰਟੀ ਆ। ਠੀਕ ਆ ਠੀਕ ਆ। ਤੇ ਮਗਰਾਡਾਂ ਮਰੂਡਾਂ ਦਾ ਵੀਰੇ ਬਹੁਤ ਸਾਫ਼ ਹਨ।
ਵੀਰੇ ਹਾਂ ਯਾਰ, ਐਮ ਪਏ ਆ ਸਾਫ।
ਰਿੰਮਾ ਰੁੰਮਾ ਦਾ ਬਹੁਤ ਚੰਗਾ ਪਿਆ ਯਾਰ ਟਰੈਕਟਰ। ਜੇ ਹਿਸਾਬ ਨਾਲ 92 ਮਾਡਲ ਦਾ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਪਾਇਆ ਹਨਾ।
ਹਾਂਜੀ, ਬਹੁਤ ਸੋਹਣਾ ਟਰੈਕਟਰ ਆ।
ਅਗਲੇ ਰਿਮ ਵੀ ਘੈਂਟ ਪਏ ਹਨਾ ਬਾਈ ਜੰਟੇ।
ਹਾਂਜੀ ਵੀਰੇ,
ਪੂਰੀ ਗੱਲਬਾਤ ਆ ਹਨਾ। 92 ਮਾਡਲ ਹੈ ਇਹ। ਬੈਕ ਸਾਈਡ ਵੀ ਦਿਖਾ ਦਈਏ ਇੱਕ ਵਾਰੀ ਆਪਾਂ।
ਹਾਂਜੀ ਹਾਂਜੀ ਵੀਰੇ,
ਠੀਕ ਆ ਵੀਰੇ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਓਰੀਜਨਲ ਹੀ ਆ ਸਾਰਾ ਹਨਾ ਵੀਰੇ।
ਸਾਰਾ ਸਾਰਾ ਜੱਸੀ ਆਹ ਸੀਟਾਂ ਦੇਖਣਾ ਟਰੈਕਟਰ ਦੀਆਂ, ਹਾਂ ਇਹ ਪਿਆ ਸਾਫ ਆ ਵੇਲਾ ਰੈਮ ਮਰਗਾੜ ਕਿੰਨਾ ਸੋਹਣਾ ਪਿਆ ਪਰਲੇ ਪਾਸੋਂ ਚੈੱਕ ਕਰਾ ਦੇ ਰੈਮ ਰੂਮ।
ਰਿੰਮਾ ਰੁੰਮਾ ਦਾ ਅੰਦਰੋਂ ਬਹੁਤ ਚੰਗਾ ਪਿਆ ਵਾ ਹਨਾ। ਬਿਲਕੁਲ ਬਿਲਕੁਲ। ਲਓ ਵੀ ਮਿੱਤਰੋ, ਲੈ ਪੂਰੀ ਗੱਲਬਾਤ ਹੈ ਬਾਈ ਜੰਟੇ।
ਹਾਂ, ਬੈਟਰੀ ਜਮਾਂ ਨਵੀਂ ਆ ਇਹਦੇ ਚ, ਬੈਟਰੀ ਵੀ ਨਵੀਂ ਆ ਵੀਰੇ ਇਹਦੇ।
ਅੱਛਾ, ਬੈਟਰੀ ਨਵੀਂ ਆ। ਠੀਕ ਆ ਠੀਕ ਆ। ਇੰਜਨ ਗੇਅਰ ਦਾ ਓਕੇ ਆ ਵੀਰੇ ਜੰਟੇ?
ਇੰਜਨ ਗੇਅਰ ਤਾਂ ਯਾਰ ਬਾਈ ਨਗੀਨਾ ਹੀ ਆ, ਨਗੀਨਾ, ਜਿਵੇਂ ਟਰੈਕਟਰ ਸੋਹਣਾ ਪਿਆ ਐਂ ਚਲਾਈ ਸੋਹਣੀ ਆ ਇਹਦੀ, ਐਂ ਚਲਾਈ ਸੋਹਣੀ ਆ ਟਰੈਕਟਰ।
ਨਗੀਨਾ ਹੀ ਹੈ। ਅੱਛਾ, ਆਈਂ ਚਲਾਈ ਸੋਹਣੀ ਹੈ। ਠੀਕ ਆ ਠੀਕ ਆ। ਲਓ ਵੀ ਮਿੱਤਰੋ, ਵਾਹ ਕੇ ਚੈੱਕ ਕਰਕੇ ਹਨਾ ਬਾਈ ਜੰਟੇ ਲੈ ਆ ਸਕਦਾ ਕੋਈ ਵੀ ਭਰਾ ਆਪਣਾ ਹਨਾ।
ਮੈਂ ਕਹਿੰਦਾ ਜਿੱਥੇ ਮਰਜ਼ੀ ਤਸੱਲੀ ਕਰ ਲੈਣ ਵੀਰੇ, ਇੰਜਨ ਗੇਅਰ ਕਿੰਨਾ ਕਰਾਂ।
ਠੀਕ ਆ ਵੀਰੇ। ਤੇ ਇਹਦੇ ਚ ਡਿਸਕਾਊਂਟ ਮਿਲੂਗਾ?
ਇਹ ਟਰੈਕਟਰ ਦੀ ਡਿਮਾਂਡ ਕਰਦਾ 1,65,000 ਰੁਪਈਆ, 1.65, ਪਰ ਵੇਚਣ ਦਾ ਰੇਟ ਹੀ ਦੇਣਾ 1,45,000 ਦਾ, 1.45 ਦਾ।
1.65। ਕਿੱਥੋਂ ਤੱਕ ਛੱਡੋਗੇ? 1.45 ਦਾ।
ਅਸੀਂ ਤੂੰ ਘੱਟ ਨਹੀਂ ਹੋਣਾ ਜੱਸੀ।
ਲਓ ਮਿੱਤਰੋ,
ਟਾਇਰ ਵੇਲਾ 50,000 ਦੇ ਟਾਇਰ ਆ ਟਰੈਕਟਰ ਨੂੰ।
50,000 ਦੇ ਤਾਂ ਟਾਇਰ ਹੀ ਆ।
ਹਾਂ, ਚਾਰੇ ਨਵੇਂ ਟਾਇਰ ਆ ਵੀਰੇ,
ਲਓ ਮਿੱਤਰੋ, ਚਾਰੇ ਟਾਇਰ ਨਵੇਂ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਰਿੰਮਾਂ ਰੁੰਮਾਂ ਦਾ ਸਾਰਾ ਓਰੀਜਨਲ ਟਰੈਕਟਰ ਆ, ਕਹਿਣ ਦਾ ਮਤਲਬ।
ਸਾਰਾ ਰੀਜਨਲ, ਚਲਾਵਾ ਬੜਾ ਸੋਹਣਾ, ਗਾਰੰਟੀ ਨਾਲ ਲੈ ਦਾਂਗੇ ਟਰੈਕਟਰ, ਐ ਨਹੀਂ ਗੱਲ।
1.45 ਕੁਛ ਵੀ ਨਹੀਂ, 1.45 ਕੁਛ ਵੀ ਨਹੀਂ।
ਹਾਂ, 1.45 ਦਾ ਆਉਂਦਾ ਕੀ ਆ ਯਾਰ।
ਦੇ ਸਕਦੇ ਹੋ ਤੁਸੀਂ, ਰੇਟ ਬਹੁਤ ਛੋਟਾ ਹੀ ਦੇ ਸਕਦੇ ਹੋ। 20,000 ਰੁਪਏ ਆਪਾਂ ਡਿਸਕਾਊਂਟ ਲਾਦਾ।
ਆਹ ਸੈਂਸਰੀ ਚੱਲਦੀ ਆ ਵੇਲਾ, ਲਾਈਟਾਂ ਲੂਟਾਂ ਸਾਰਾ ਕੁਝ ਉਵੇਂ ਬਈ।
ਅੱਛਾ, ਸਾਰੀ ਅਸੈਸਰੀ ਆ ਚੱਲਦੀ ਹੈ ਸਾਰਾ ਕੁਛ।
ਹਾਂ, ਸਾਰਾ ਕੁਝ ਚੱਲਦਾ, ਲਾਈਟਾਂ ਲੂਟਾਂ ਮੂਹਰਲੀਆਂ ਤੱਕ ਨਾਲ ਦੀਆਂ ਹਜੇ ਟਰੈਕਟਰ।
ਠੀਕ ਆ ਠੀਕ ਆ ਠੀਕ ਆ। ਸ਼ੌਂਕ ਨਾਲ ਹੀ ਹੈ ਵੀਰੇ। ਲੈ ਆ ਵੀ ਲਾਏ ਡੰਡੇ ਡੁੰਡੇ ਹੈ, ਸਾਂਭਿਆ ਹੋਇਆ ਟਰੈਕਟਰ ਆ।
ਸਾਂਭਿਆ ਟਰੈਕਟਰ ਵੀਰੇ, ਅਸੀਂ ਸਾਂਭੇ ਦਾ ਮੁੱਲ ਪੈਂਦਾ 1.45 ਦਾ ਵੀਰੇ।
1.45 ਦਾ ਬਣ ਜੂ ਹਨਾ ਵੀਰੇ, 1.45 ਦਾ ਟਰੈਕਟਰ ਬਣ ਜੂ। ਮਤਲਬ ਦੇ ਸਕਦੇ ਮਹਿੰਦਰਾ 575 DI ਤੇ 20,000 ਰੁਪਏ ਇਹਦੇ ਵਿੱਚ ਪਹਿਲਾਂ ਹੀ ਡਿਸਕਾਊਂਟ ਲਾਤਾ ਆਪਾਂ ਹਨਾ।
ਹਾਂਜੀ ਵੀਰੇ।
ਇੱਕ 65 ਮੰਗਦੇ, ਇੱਕ 45 ਦਾ ਬਣ ਜਾਊ ਹਨਾ ਵੀਰੇ।
ਹਾਂਜੀ ਵੀਰ ਜੀ।
ਠੀਕ ਆ ਵੀਰੇ ਜੰਟੇ, ਤੇ ਅੱਗੇ ਚੱਲ ਗਏ ਆਪਾਂ।
ਇਹ ਹਾਂਜੀ ਵੀਰੇ।
ਆਹ ਲੈਂਦਾ ਕੋਕਾ ਪੀਸ ਹੈ 3230।
30। ਹਾਂ, ਜੱਸੀ ਵਿਰਲਾ ਪੀਸ ਹੁੰਦਾ ਆਪਣੇ ਕੋਲ, ਪਰ ਦਿੰਦੇ ਆਪਾਂ ਲੱਭ ਗਈ ਆ।
ਲਓ ਮਿੱਤਰੋ, ਪਹਿਲਾਂ ਨਿਗਾਹ ਮਾਰੋ ਟਰੈਕਟਰ ਤੇ ਪਹਿਲਾਂ ਹਨਾ, ਦੂਰੋਂ ਦੇਖ ਸਕਦੇ ਤੁਸੀਂ। ਟਰੈਕਟਰ ਬਈ ਆ ਵੀ ਏਜੰਸੀ ਵਾਲਾ ਕੰਮ ਹੀ ਹੈ ਜੰਟੇ ਹੈ।
ਸੋਹਣਾ ਵੇਖ ਟਰੈਕਟਰ ਐ ਤਾਂ ਹੈ ਤਾਂ ਤਿਆਰੀ ਹੈਗੀ ਆ, ਮੋਡੀਫਾਈ ਹੋਇਆ ਵਿਆ ਟਰੈਕਟਰ।
ਠੀਕ ਆ, ਮੋਡੀਫਾਈ ਹੋਇਆ ਹਨਾ।
ਹਾਂ, ਮੋਡੀਫਾਈ ਹੋਇਆ, ਪਰ ਟਰੈਕਟਰ ਜਚਿਆ ਵੇਖ ਕਿੰਨਾ।
ਠੀਕ ਆ ਠੀਕ ਆ, ਬਿਲਕੁਲ ਬਿਲਕੁਲ।
ਮਗਲੀ ਜੋੜੀ ਜਮਾ ਨਵੀਂ ਆ ਸੀਏਟ ਦੀ,
ਅੱਛਾ, ਸੀਟ ਦੀ ਨਵੀਂ ਜੋੜੀ ਹੈ।
ਸੀਏਟ ਕੰਪਨੀ ਦੀ ਜਮਾ ਨਵੀਂ ਹੈ। ਬਿੱਲ ਕਟਾ ਕੇ ਦੇਵਾਂਗੇ, ਬਿੱਲ ਬਾਈ ਦੇ ਜਿਹਦਾ ਲਊਗਾ ਉਹਦੇ ਨਾਂ ਤੇ।
ਅੱਛਾ, ਬਿੱਲ ਕਟਾ ਕੇ ਦਵਾਂਗੇ। ਬਾਕੀ ਰਿੰਮਾਂ ਰੁੰਮਾਂ ਦਾ ਵੀਰੇ ਜੰਟੇ ਬਹੁਤ ਸਾਫ ਪਿਆ ਹਨਾ।
ਹਾਂ, ਸੋਹਣਾ ਟਰੈਕਟਰ ਵੀਰੇ, ਸਾਫ ਸੁਥਰਾ ਪਿਆ ਜੀ
ਠੀਕ ਆ ਠੀਕ ਆ। ਆ ਮਰਾਡਾ ਮਰੂਡਾਂ ਚ ਜਮਾਂ ਹੀ ਕੋਈ ਜੰਗ ਵਗੈਰਾ ਨਹੀਂ ਲੱਗੀ ਹੈ ਨਾ ਕਿਸੇ ਪਾਸੇ ਵੀ,
ਯਾਰ। ਸਾਰਾ ਟਰੈਕਟਰ ਤਿਆਰ ਆ, ਮੋਡੀਫਾਈ ਹੋਇਆ ਵਿਆ, ਸਾਈਡ ਗੇਅਰ ਡਬਲ ਪੀਟੀਓ ਆ,
ਮੋਡੀਫਾਈ ਹੋਇਆ ਹਨਾ। ਅੱਛਾ, ਡਬਲ ਪੀਟੀਓ ਸਾਈਡ ਗੇਅਰ ਆ ਹਨਾ।
ਸਾਈਡ ਗੇਅਰ ਆ ਜੀ।
ਲਓ ਮਿੱਤਰੋ, ਦੇਖ ਸਕਦੇ ਟਰੈਕਟਰਾਂ ਤਾਂ ਨਗੀਨਾ ਪੀਸ ਹੀ ਆ ਵੀਰੇ ਹੈ।
ਜੀ ਨਗੀਨਾ ਜੱਸੀ ਵਿੱਚ ਅੰਦਰੋਂ ਅੰਦਰੋਂ ਵੀ ਚੈੱਕ ਕਰਾ ਦੇ, ਅੰਦਰੋਂ ਸਾਰਾ ਟਰੈਕਟਰ ਰੀਜਨਲ ਆ, ਸਾਰਾ ਸ਼ੀਲਡ ਪਿਆ।
ਲਓ ਵੀ ਮਿੱਤਰੋ, ਦੇਖ ਸਕਦੇ। ਹਾਂ, ਸਾਰਾ ਸ਼ੀਲਡ ਪਿਆ ਹਨਾ, ਸਾਰਾ ਓਰੀਜਨਲ ਅੰਦਰੋਂ ਹਨਾ।
ਹਾਂਜੀ ਵੀਰੇ, ਸਾਰਾ ਰੀਜਨਲ ਵੀਰੇ, ਨਾਲ ਦੇ ਸਟਿੱਕਰ ਸਾਰੇ ਨਾਲ ਦੇ ਜੱਸੀ।
ਆਹ ਪਲੇਟਾਂ ਪਲੂਟਾਂ ਨਾਲ ਦੀਆਂ ਹੀ ਹਨਾ। ਠੀਕ ਆ ਠੀਕ ਆ ਵੀਰ, ਦੇਖ ਸਕਦੇ ਮਿੱਤਰੋ ਹਿੱਸੇ ਹਿੱਸੇ ਦਾ ਬਹੁਤ ਸੋਹਣਾ। ਤੇ ਆਹ ਟਾਇਰ ਵੀਰੇ?
ਇਹ ਵੀ ਨਵੇਂ, ਚਾਰੇ ਟਾਇਰ ਨਵੇਂ ਆ ਜੱਸੀ।
ਅੱਛਾ, ਇਹ ਵੀ ਨਵੇਂ ਹੀ ਹੈ ਹਨਾ। ਅੱਛਾ, ਚਾਰੇ ਟਾਇਰ ਨਵੇਂ ਆ। ਵਾਡੀ ਲਾਈਨ ਦਾ ਕਿਵੇਂ ਵੀਰੇ?
ਬਾਡੀ ਲਾਈਨ ਤਾਂ ਬਾਈ ਪੂਰਾ ਸੁਨੱਖਾ, ਬਾਡੀ ਲਾਈਨ ਦੀ ਕੋਈ ਟੱਚਿੰਗ ਨਹੀਂ ਹੈਗੀ।
ਲਓ ਵੀ ਮਿੱਤਰੋ, ਵਾਡੀ ਲਾਈਨ ਦਾ ਚੈੱਕ ਕਰ ਸਕਦੇ, ਪੈਰ ਪੁਰਦਾਨਾਂ ਦਾ ਬਹੁਤ ਸਾਫ ਟਰੈਕਟਰ ਪਿਆ ਹਨਾ ਬਾਈ ਜੰਟੇ,
ਬਾਕੀ ਨਾ ਕੋਈ ਬਲੋ ਆ ਟਰੈਕਟਰ ਦੀ, ਨਵੀਂ ਬੈਟਰੀ ਮੂਰੇ ਚੈੱਕ ਕਰਾ ਦੇ ਪਾਵਰ ਜ਼ੋਨ ਦੀ, ਜਮਾ ਨਵੀਂ ਆ, ਚੈੱਕ ਕਰਾ ਦੇ।
ਨਾ ਕੋਈ ਬਲੋ ਆ। ਪਾਵਰ ਜ਼ੋਨ ਦੀ ਬੈਟਰੀ ਆ। ਲਓ ਮਿੱਤਰੋ, ਦੇਖ ਸਕਦੇ ਪਾਵਰ ਜ਼ੋਨ ਦੀ ਬੈਟਰੀ ਆ, ਜਮਾਂ ਨਵੀਂ ਆ ਹੈ ਵੀਰੇ।
ਹਾਂਜੀ ਵੀਰੇ,
ਘੈਂਟ ਗੱਲਬਾਤ ਆ ਪੂਰੀ ਹਨਾ।
ਘੈਂਟ ਗੱਲਬਾਤ ਪੂਰੀ।
ਹਾਂ, ਇਹ ਤਾਂ ਨਗੀਨਾ ਪੀਸ ਹੀ ਚੱਕ ਲਿਆਂਦਾ ਹੈ।
ਇਹ ਆਏ ਆ ਵੀਰੇ, ਆਮ ਤਾਂ ਲਿਆਉਂਦੇ ਨੇ, ਅੱਗੇ ਤੁਹਾਨੂੰ ਪਤਾ ਆਪਣੇ ਪੀਸ ਵਧੀਆ ਲੈ ਕੇ ਆਉਂਦੇ ਆ। 32 ਹਾਲੈਂਡ ਦਾ ਮਾਰਕਾ, ਪੂਰਾ ਚੰਗਾ ਟਰੈਕਟਰ ਆ।
ਹਾਂ ਬਿਲਕੁਲ ਬਿਲਕੁਲ। ਤੇ ਇਹ ਮਾਡਲ ਕਿੰਨਾ ਵੀਰੇ ਏਜੰਟ?
ਮਾਡਲ 2006, 2006 ਮਾਡਲ ਆ।
2006 ਮਾਡਲ ਆ। ਠੀਕ ਆ, ਕੀ ਡਿਮਾਂਡ ਕਰਦੇ ਬਾਈ ਇਹਦੀ?
ਡਿਮਾਂਡ ਕਰਦਾ 1,95,000 ਰੁਪਈਆ ਜੀ।
195।
ਹਾਂਜੀ ਵੀਰੇ, 1,75,000 ਦਾ ਦੇ ਦੇ, 175,
ਕਿੱਥੋਂ ਤੱਕ ਛੱਡ ਦੋਗੇ? 175 ਦਾ। ਲਓ ਮਿੱਤਰੋ, 20,000 ਰੁਪਏ ਡਿਸਕਾਊਂਟ ਇਹਦੇ ਵਿੱਚ।
20,000 ਰੁਪਈਆ ਡਿਸਕਾਊਂਟ।
ਲਓ ਵੀ ਮਿੱਤਰੋ, 20,000 ਉਤਲਾ ਚੱਕ ਦੋ, 175 ਦਾ ਟਰੈਕਟਰ ਆ ਮਿਲ ਜੂ ਤੁਹਾਨੂੰ। ਤੇ ਟਰੈਕਟਰ ਚਾਰੇ ਟਾਇਰ ਨਵੇਂ ਆ, ਇਹ ਤੋਂ ਹਿਸਾਬ ਤੁਸੀਂ ਲਾ ਸਕਦੇ ਹੋ, ਰੁਪਈਏ ਲੱਗੇ ਆ ਟਰੈਕਟਰ ਤੇ ਹਨਾ।
ਚਾਰੇ ਟਾਇਰ ਨਵੇਂ ਆ ਜੈਸੀ ਟਰੈਕਟਰ ਮਗਰ। ਹਾਂ, ਲੱਗੇ ਆ ਵੀਰ ਜੀ, ਇਹ 50,000 ਦੇ ਟਾਇਰ ਹੀ ਆ ਟਰੈਕਟਰ ਨੂੰ।
50,000 ਦੇ ਟਾਇਰ ਆ, ਕੰਪਨੀ ਦਾ ਟਾਇਰ ਆ।
ਟਾਇਰ ਸਾਈਡ ਗੇਅਰ ਪਾ, ਡਬਲ ਪੀਟੀਓ ਵਾਲਾ ਟਰੈਕਟਰ ਦਿੰਦਾ ਵੀ ਕੋਈ ਨਹੀਂ ਨਿਊ ਹਾਲੈਂਡ।
ਹਾਂ, ਡਬਲ ਪੀਟੀਓ ਵਾਲਾ, ਮਤਲਬ ਸਾਈਡ ਗੇਅਰ ਆ ਹਨਾ।
ਹਾਂਜੀ, 32 30 ਸਾਈਡ ਗੇਅਰ ਆ, ਕੋਈ ਇੰਜਨ ਦੀ ਬਲੋ ਨਹੀਂ, ਗਾਰੰਟੀ ਆ ਟਰੈਕਟਰ ਚਲਾਵੇ ਚਲੂਵੇ ਦੀ।
ਲਓ ਮਿੱਤਰੋ, ਘੈਂਟ ਗੱਲਬਾਤ ਆ। ਠੀਕ ਆ ਠੀਕ ਆ, ਕੋਈ ਬਲੋ ਸ਼ਲੋ ਨਹੀਂ ਹਨਾ, ਕੋਈ ਲਾਂਭੇ ਵਾਲਾ ਕੰਮ ਨਹੀਂਗਾ।
ਹਾਂਜੀ, ਕੋਈ ਬਲੋ ਨਹੀਂ। ਨਹੀਂ ਜੀ ਨਹੀਂ ਵੀਰੇ,
ਅੱਗੇ ਵੀ ਆਪਾਂ ਬਈ ਹਨਾ ਵੀਡੀਓ ਪਾਉਣੀ ਆ,
32 30 ਵੀਰੇ ਸ਼ਕੀਨ ਟਰੈਕਟਰ ਹੀ ਆਉਂਦਾ ਤੇ ਸ਼ਕੀਨ ਹੀ ਵੇਚਦਾ।
ਸ਼ੌਕੀਨ ਵੇਚਦਾ।
ਹਾਂਜੀ,
ਲਓ ਮਿੱਤਰੋ, 175 ਦਾ ਲਾਸਟ ਇਹ ਮਿਲ ਜੂਗਾ ਟਰੈਕਟਰ ਤੁਹਾਨੂੰ, ਦੇ ਸਕਦੇ 195 ਡਿਮਾਂਡ ਆ।
ਕਿਉਂਕਿ ਇਹ ਮੋਗੇ 'ਚ ਇਹ ਪੀਸ ਮਿਲਣਾ ਨਹੀਂ, ਮੋਗੇ 'ਚ ਇੱਕ ਹੀ ਪੀਸ ਹੋਊਗਾ, ਉਹ ਵੀ ਆਪਣੇ ਕੋਲੇ, ਆਮ ਪੀਸ ਕੋਈ ਲਿਆਂਦਾ ਨਹੀਂ ਵੇਚਣ ਵਾਲਾ।
ਹਾਂ ਠੀਕ ਆ ਠੀਕ ਆ।
ਹਾਂਜੀ,
ਲਓ ਮਿੱਤਰੋ, ਦੇਖ ਸਕਦੇ ਆ ਵੀ ਨਗੀਨਾ ਪੀਸ ਆ, ਛੱਡਣ ਵਾਲਾ ਟਰੈਕਟਰ ਨਹੀਂ। ਤੇ ਅੱਗੇ ਵੀਰੇ ਆਹ ਸੇਲ ਹੋ ਗਿਆ?
ਇਹ ਸੇਲ ਹੋ ਗਿਆ ਕੋਰਸ।
ਅੱਛਾ, ਆਹ ਸੇਲ ਹੋ ਗਿਆ ਝੋਟਾ ਹੈ।
ਹਾਂਜੀ, ਇਹ ਸੇਲ ਹੋ ਗਿਆ।
ਠੀਕ ਆ, ਅੱਗੇ 60 ਹੈ।
ਅੱਗੇ ਆ ਗਿਆ 60 ਫਾਰਮ। ਹਾਂਜੀ ਵੀਰੇ,
ਇਹ ਵੀ ਟਰੈਕਟਰ ਵੀਰੇ ਬਹੁਤ ਸਾਫ ਹੈ ਨਾ।
ਸਾਫ ਟਰੈਕਟਰ ਆ, 2007 ਮਾਡਲ ਆ ਵੀਰੇ।
ਲਓ ਮਿੱਤਰੋ, ਪਹਿਲਾਂ ਨਿਗਾਹ ਮਾਰੋ ਬਾਡੀ ਲਾਈਨ ਤੇ। ਅੱਛਾ, 2007 ਮਾਡਲ ਆ ਇਹ।
2007 ਮਾਡਲ ਆ, ਪੰਜਾਬ ਨੰਬਰ ਆ, PB 10, chip ਵਾਲੀ ਕਾਪੀ ਆ।
ਠੀਕ ਆ। ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਆ।
ਹਾਂਜੀ ਵੀਰੇ।
ਟਾਇਰ ਤੋਂ ਪੁਰਦਾਨਾਂ ਦਾ ਵੀ ਪੂਰਾ ਘੈਂਟ ਪਿਆ ਨਾ ਵੀਰੇ।
ਨਾਲ ਦਾ ਹੀ ਸਾਰਾ ਰੰਗ ਪੇਂਟ।
ਟਾਇਰਾਂ ਦੀ ਜੇ ਗੱਲ ਕਰੀਏ ਬਈ ਆਪਾਂ, 80 ਪੈਸੇ ਟਾਇਰ ਆ, 13 ਦੇ ਟਾਇਰ ਆ ਨਾ।
ਟਾਇਰ ਤਾਂ ਮਗਰਲੇ 80 ਪੈਸੇ ਆ ਵੀਰੇ, ਗੁੱਡੀਅਰ ਕੰਪਨੀ ਮੂਹਰਲੇ ਵੀ ਹੈਗੇ 80 85 ਪੈਸੇ।
ਆ ਵੀ 80 85 ਪੈਸੇ ਆ।
ਹਾਂ, ਪੂਰਾ ਸੁਨੱਖਾ ਟਰੈਕਟਰ ਆ।
ਬਾਕੀ ਰਿੰਮਾ ਰੁੰਮਾ ਦਾ ਵੀਰੇ ਬਹੁਤ ਚੰਗਾ ਹਨਾ। ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ ਟਰੈਕਟਰ।
ਕੱਲਾ ਹਲਕਾ ਜਿਹਾ ਪਰਲੇ ਮਰਗਾੜ ਦੇ ਉੱਤੋਂ ਕੱਲਾ ਥੋੜਾ ਜਿਹਾ ਤਿਆਰ ਆ ਆਹ ਜਿਹੜਾ ਉਹ ਦੱਸ ਕੇ ਦੇ ਥੋੜਾ ਜਿਹਾ ਇੱਥੋਂ।
ਅੱਛਾ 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 ਅੱਛਾ, ਆਹ ਚੀਜ਼।
ਹਾਂਜੀ, ਨਾ ਕਿ ਹਾਂਜੀ, ਬਾਕੀ ਸਾਰਾ ਟਰੈਕਟਰ ਇਹਨਾਂ ਨੂੰ।
ਅੱਛਾ, ਇੰਨਾ ਕੁ ਥੋੜਾ ਆ, ਆਹ ਚੀਜ਼ ਆ। ਠੀਕ ਆ ਠੀਕ ਆ, ਉਹ ਦੱਸ ਕੇ ਦਵਾਂਗੇ ਨਾ। ਆ ਹੁੱਕ ਐਡਜਸਟੇਬਲ ਆ ਵੀਰੇ ਦੂਜੀ?
ਹਾਂਜੀ ਵੀਰੇ,
ਠੀਕ ਆ ਠੀਕ ਆ, ਭਾਰੀ ਆ ਪੂਰੀ ਹੁੱਕ ਹਨਾ।
ਚੁੰਨੀ ਵਾਲੀ ਹੁੱਕ ਭਾਰੀ ਲੱਗੀ ਹੋਈ ਹੈ।
ਠੀਕ ਆ ਠੀਕ ਆ ਠੀਕ ਆ। ਮਿੱਤਰੋ ਦੇਖ ਸਕਦੇ ਹੋ ਤੁਸੀਂ।
ਇਹ ਵੀ ਕਿਆ ਫਸਟ ਓਨਰ ਹੀ ਹੈ ਵੀਰੇ।
ਅੱਛਾ, ਇਹ ਵੀ ਫਸਟ ਪਾਰਟੀ ਆ।
ਹਾਂ, ਲੁਧਿਆਣੇ ਦਾ ਨੰਬਰ ਆ, ਫਸਟ ਓਨਰ
ਅੱਛਾ, ਇਹ ਵੀ ਫਸਟ ਪਾਰਟੀ। ਰੰਗ ਪੇਂਟ ਦਾ ਵੀਰੇ?
ਸਾਰਾ, ਬਾਕੀ ਸਾਰਾ ਜਾਣੂ ਆ, ਉਹ ਕੱਲਾ ਉਹਨਾਂ ਦਾ ਜਿਹੜਾ ਹੋਇਆ ਵਾ ਉਹ ਦੱਸਿਆ ਵੀਰੇ।
ਅੱਛਾ, ਉਹੀ ਹੋਇਆ ਵਾ।
ਹਾਂ,
ਠੀਕ ਆ ਠੀਕ ਆ ਠੀਕ ਆ।
ਆ ਚੈੱਕ ਕਰਾ ਦੇ ਮਾਰ ਕੇ ਵੀਰੇ ਟਰੈਕਟਰ ਤੇ 7 ਦੀ ਮਾਰ ਕੇ ਆ, 7 ਦੀ ਕਾਪੀ ਆ।
ਲਓ ਮਿੱਤਰੋ, ਮਾਰ ਕੇ ਮੁੜ ਕੇ ਤੁਸੀਂ ਚੈੱਕ ਕਰ ਸਕਦੇ ਹੋ। ਅੱਛਾ, 7 ਦੀ ਕਾਪੀ ਆ, 7 ਦੀ ਮਾਰ ਕੇ ਆ।
ਹਾਂਜੀ ਵੀਰੇ,
ਬਾਕੀ ਆ ਸਾਰਾ ਓਰੀਜਨਲ ਰੰਗ ਪੇਂਟ ਦਾ, ਬਾਡੀ ਲਾਈਨ ਦਾ ਸਾਰਾ ਓਰੀਜਨਲ ਆ।
ਸਾਰਾ ਰੀਲ ਆ ਵੀਰੇ, ਉਵੇਂ ਤੇਰੇ ਸਾਹਮਣੇ।
ਲਓ ਵੀ ਮਿੱਤਰੋ, ਦੇਖ ਸਕਦੇ ਹੋ। ਬੈਟਰੀ ਬੂਟਰੀ ਇਹਦੀ ਵੀ ਓਕੇ ਆ ਵੀਰੇ?
ਬੈਟਰੀ ਵੀਰ ਜੀ ਨਵੀਂ, ਜਮਾਂ ਨਵੀਂ, ਚੈੱਕ ਕਰਾ ਦੇ।
ਨਵੀਂ ਬੈਟਰੀ। ਠੀਕ ਆ।
ਇਹਦਾ ਸਟਿੱਕਰ ਵੀ ਨਹੀਂ, ਨਾਲ ਦੀ ਸਾਲ ਦੀ ਗਾਰੰਟੀ ਵਾਲੀ ਆ।
ਲਓ ਵੀ ਮਿੱਤਰੋ, ਸਟਿੱਕਰ ਵੀ ਨਹੀਂ ਹਜੇ, ਉਵੇਂ ਹੀ ਲਿਆ ਹਨਾ।
ਪਾਵਰ ਜ਼ੋਨ ਦੀ ਬੈਟਰੀ ਸਾਲ ਦੀ ਗਾਰੰਟੀ ਵਾਲੀ।
ਠੀਕ ਆ ਠੀਕ ਆ, ਸਾਲ ਦੀ ਬੈਟਰੀ ਆ, ਅਗਾ ਗਾਰੰਟੀ ਆ ਨਾ ਜੀ।
ਸਾਲ ਦੀ। ਹਾਂਜੀ, ਫਸਟ 2007 ਮਾਡਲ।
ਤੇ ਫਸਟ ਪਾਰਟੀ ਟਰੈਕਟਰ ਹੈ ਨਾ ਇਹ? 2007 ਮਾਡਲ ਆ ਵੀਰੇ। ਕੀ ਡਿਮਾਂਡ ਕਰਦੇ ਬਈ ਜੰਟੇ?
ਡਿਮਾਂਡ ਕਰਦਾ 2,45,000 ਰੁਪਏ।
245 ਇਹਦੀ।
ਵੇਚਣ ਵਾਲਾ ਰੇਟ ਹੀ ਦੇਣਾ ਜੱਸੀ, 2.25 ਲੱਖ ਦਾ ਟਰੈਕਟਰ ਲਈ, 2.25 ਲੱਖ ਦਾ, 80 ਪੈਸੇ ਟਾਇਰਾਂ ਦੇ ਵਿੱਚ,
ਠੀਕ ਆ, 2.25 ਲੱਖ ਦਾ। ਲਓ ਮਿੱਤਰੋ, 80 ਪੈਸੇ ਟਾਇਰਾਂ 'ਚ ਦੇ ਸਕਦੇ ਤੁਸੀਂ, 2.25 ਦਾ ਦੇ ਦਾਂਗੇ ਹਨਾ।
2.25 ਦਾ ਦੇ ਦੇ ਲਾਸਟ।
ਲਾਸਟ 20,000 ਰੁਪਏ ਡਿਸਕਾਊਂਟ ਪਹਿਲਾਂ ਹੀ ਲਾਤਾ ਆਪਾਂ।
ਕੋਈ ਕਿਸੇ ਨੇ ਦੇਣਾ ਨਹੀਂ, 2002 ਮਾਡਲ ਨਹੀਂ ਦਿੰਦਾ ਇਹ ਰੇਟ।
ਬਿਲਕੁਲ ਬਿਲਕੁਲ ਵੀਰੇ ਹਨਾ।
ਚੰਗਾ ਟਰੈਕਟਰ
ਲਓ ਮਿੱਤਰੋ, ਘੈਂਟ ਗੱਲਬਾਤ ਆ ਪੂਰੀ, ਦੇ ਸਕਦੇ ਟਰੈਕਟਰ ਤੋਂ ਨਗੀਨਾ ਪੀਸ ਆ। ਇਹ ਵੀ ਟਰੈਕਟਰ ਛੱਡਣ ਵਾਲਾ ਨਹੀਂ ਬਾਈ ਜੰਟੇ ਕੋਲੇ, ਸਾਰਾ ਓਰੀਜਨਲ ਆ।
ਇਹ। ਬਾਕੀ ਚਲਾਵਾ ਚ ਜਾਲੀ ਜੂਲੀ ਨਾਲ ਦੀ ਆ ਟਰੈਕਟਰ ਦੀ ਹਜੇ, ਨਾਲ ਦੀ ਸਾਰਾ ਕੁਝ ਨਾਲ ਦਾ ਵੀਰੇ।
ਜਾਲੀ ਜੂਲੀ ਨਾਲ ਦੀ ਹੈ। ਬਾਕੀ ਮਿੱਤਰੋ ਵਾਹ ਕੇ ਚੈੱਕ ਕਰਕੇ ਤਸੱਲੀ ਨਾਲ ਆਪਦਾ ਲਿਆ ਸਕਦਾ ਕੋਈ ਭਰਾ ਟਰੈਕਟਰ ਦੀ, ਦੇਖ ਸਕਦੇ ਤੁਸੀਂ।
ਕੋਈ ਪੈਸਾ ਨਹੀਂ ਭਾਲਦਾ ਟਰੈਕਟਰ, ਕੱਲੀ ਸਰਵਿਸ ਕਰਾਉਣੀ ਪੈਣੀ ਜੱਸੀ ਜਾ ਕੇ ਵੀਰੇ।
ਅੱਛਾ, ਕੱਲੀ ਸਰਵਿਸ ਕਰਾਉਣੀ ਪੈਣੀ ਹੈ।
ਸਰਵਿਸ ਦੀ ਆਪਾਂ ਗਾਰੰਟੀ ਨਹੀਂ ਦਿੰਦੇ ਕਿਉਂਕਿ ਅੱਗੋਂ ਚੀਜ਼ ਆਉਂਦੀ ਹੈ ਹਨਾ, ਸਰਵਿਸ ਐ ਕਰਾਉਣੀ ਚਾਹੀਦੀ ਹੈ, ਇਹਦੀ ਕੋਈ ਗਾਰੰਟੀ ਨਹੀਂ ਹੁੰਦੀ।
ਹਾਂ ਹਾਂ, ਬਿਲਕੁਲ ਬਿਲਕੁਲ। ਠੀਕ ਆ ਵੀਰੇ, 2.25 ਲੱਖ ਦਾ ਨਾ।
2.25 ਲੱਖ ਦਾ।
ਤੇ ਅੱਗੇ ਵੀਰੇ ਆਪਣੇ ਕੋਲੇ ਸੋਨਾਲੀਕਾ।
ਅੱਗੇ ਵੀਰੇ ਸੋਨਾਲੀਕਾ 8 ਮਾਡਲ ਵੀਰੇ, ਟਰੈਕਟਰ ਚੈੱਕ ਕਰਾ ਜੱਸੀ, ਸ਼ੌਕੀਨ ਕਹਿੰਦਾ।
ਅੱਛਾ, 8 ਮਾਡਲ ਹੈ ਨਾ। ਲਓ ਮਿੱਤਰੋ, ਆ ਵੀ ਟਰੈਕਟਰ ਦੀ ਦੇ ਸਕਦੇ ਹੋ। ਇਹ ਵੀ ਬਾਡੀ ਲਾਈਨ ਦਾ ਓਰੀਜਨਲ, ਸਾਰਾ ਹੀ ਓਰੀਜਨਲ ਆ।
ਸਾਰਾ ਕੁਝ ਨਾਲ, ਸਾਰਾ ਹੀ ਰੀਜਨਲ ਆ ਟਰੈਕਟਰ।
ਅੱਛਾ, ਸਾਰੇ ਓਰੀਜਨਲ ਆ।
ਹਾਂ, ਮੈਂ ਬੈਕ ਟਾਇਰ ਸਹੀ ਟਰੈਕਟਰ ਦੇ ਅੱਧੇ ਆ,
ਆ ਅੱਧੇ ਟਾਇਰ ਆ ਸਹੀ ਹੈ ਨਾ।
ਮੂਹਰਲੇ ਤਾਂ ਨਵੇਂ ਵਰਗੇ ਹੀ ਆ ਵੀਰੇ।
ਠੀਕ ਆ ਠੀਕ ਆ, ਮੂਹਰਲੇ ਨਵੇਂ ਵਰਗੇ ਹੀ ਆ ਹਨਾ।
8 ਮਾਡਲ ਆ, ਲੁਧਿਆਣੇ ਦਾ ਹੀ ਨੰਬਰ ਇਹਦਾ।
ਅੱਛਾ, ਲੁਧਿਆਣੇ ਦਾ ਨੰਬਰ ਆ ਹਨਾ।
ਹਾਂਜੀ, ਲੁਧਿਆਣੇ ਦਾ ਹੀ ਨੰਬਰ।
ਬਾਕੀ ਬੈਕ ਸਾਈਡ ਵੀ ਬਹੁਤ ਸੋਹਣੀ ਪਈ ਆ ਨਾ ਵੀਰੇ ਜੰਟੇ।
ਬਹੁਤ ਸੋਹਣਾ ਟਰੈਕਟਰ ਪਿਆ ਵੀਰੇ, ਨਾਲ ਦਾ ਹੀ ਆ ਸਾਰਾ ਵੀਰੇ ਜੈਨੂਅਨ ਆ, ਕੋਈ ਰੰਗ ਨਹੀਂ ਇੱਥੇ ਟਰੈਕਟਰ ਤੇ ਹੈਗਾ ਕਿਤੇ, ਕਿਤੋਂ ਕੋਈ ਪੇਂਟ ਨਹੀਂ ਹੈਗਾ ਟਰੈਕਟਰ।
ਆ ਟਿਊਬਾ ਟਾਬਾ ਤੇ ਜਿਹੜਾ ਪੇਂਟ ਆ ਇਹਦਾ? ਅੱਛਾ ਅੱਛਾ, ਓਰੀਜਨਲ ਹੀ ਆ। ਠੀਕ ਆ ਠੀਕ ਆ ਠੀਕ ਆ।
ਹਾਂਜੀ ਵੀਰੇ,
ਲਓ ਮਿੱਤਰੋ, ਇੰਜਨ ਗੇਅਰ ਦੀ ਗਾਰੰਟੀ ਹੈ ਹਨਾ ਬਾਈ?
ਇੰਜਨ ਗੇਅਰ ਤਾਂ ਵੀਰੇ ਵਾਹ ਕੇ ਚੈੱਕ ਕਰਕੇ ਲੈ ਜਾਓ। ਸਾਈਡ ਗੇਅਰ ਟਰੈਕਟਰ ਆ, ਵੱਡਾ ਟਰੈਕਟਰ, ਡਬਲ ਕਲੱਚ ਟਰੈਕਟਰ ਆਉਂਦੇ, ਇਹ ਕਿਹੜਾ ਕੋਈ।
ਡਬਲ ਕਲੱਚ ਹੈ ਹਨਾ।
ਹਾਂਜੀ ਵੀਰੇ, ਬਾਅਦ ਸ਼ੋਅ ਦਾ ਸੋਹਣਾ ਚੈੱਕ ਕਰਾ ਜੱਸੀ, ਕਿੰਨਾ ਸਾਫ ਪਿਆ ਟਰੈਕਟਰ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਘੈਂਟ ਗੱਲਬਾਤ ਆ ਬਾਈ ਟਰੈਕਟਰ ਆ ਵੀ ਏਜੰਸੀ ਵਾਲਾ ਕੰਮ ਹੀ ਹੈ। ਠੀਕ ਆ, ਠੀਕ ਆ। ਬਾਕੀ ਰਿੰਮਾਂ ਰੁੰਮਾਂ ਦਾ ਬਹੁਤ ਚੰਗਾ ਪਿਆ ਟਰੈਕਟਰ ਹਨਾ। ਲਓ ਮਿੱਤਰੋ, ਦੇਖ ਸਕਦੇ ਮਗਰਾਡਾਂ ਮਰੂਡਾਂ ਦਾ, ਇਹ ਵੀ ਛੋਟੇ ਰੇਟ 'ਚ ਬਣ ਜੂਗਾ ਟਰੈਕਟਰ। ਦੇਖ ਸਕਦੇ ਹੋ ਤੁਸੀਂ, ਜੇ ਹਿਸਾਬ ਨਾਲ ਵੀਰੇ ਟਰੈਕਟਰ ਸਾਰਾ ਓਰੀਜਨਲ ਪਿਆ, ਵਧੀਆ ਪਿਆ।
ਹਾਂਜੀ ਵੀਰੇ।
ਤੇ ਰੇਟ ਛੋਟਾ ਆ ਹਨਾ?
ਰੇਟ ਛੋਟਾ ਜੀ।
ਠੀਕ ਆ, ਤੇ ਕਿੰਨਾ ਰੇਟ ਆ ਵੀਰੇ ਇਹਦਾ?
ਇਹਦਾ ਜੱਸੀ ਆਪਾਂ ਮੁੱਲ ਤਾਂ ਕਰਦੇ ਹਾਂ ਜੀ 2,45,000 ਰੁਪਏ।
245?
245।
ਠੀਕ ਆ।
230 ਦਾ ਇਹ ਵੀ ਦੇ ਦਾਂਗੇ।
ਅੱਛਾ, ਇਹ 230 ਦਾ?
230 ਦਾ ਦੇ ਦਾਂਗੇ ਵੱਡਾ ਰੇਟ।
ਲਓ ਮਿੱਤਰੋ, 15,000 ਰੁਪਏ ਡਿਸਕਾਊਂਟ, ਹੱਸ ਕੇ 230 ਦਾ ਟਰੈਕਟਰ ਲੈ ਜਾਣ।
230 ਦਾ ਦੇ ਦਾਂਗੇ, ਜਾ ਕੇ ਮਸ਼ੀਨ ਤੇ ਲਾ ਲਿਓ, ਕਿਸੇ ਕੰਮ ਲਾ ਲਿਓ, ਵੱਡਾ ਟਰੈਕਟਰ, ਕਿਸੇ ਪੂਰਾ ਵੀ ਹੈ ਨਹੀਂ ਦਿੱਕਤ।
ਠੀਕ ਆ, ਠੀਕ ਆ। ਕੁਛ ਵੀ ਮਗਰ ਲਾ ਸਕਦੇ ਇਹਦੇ, ਹੈਂ?
ਦੀ ਆਵਾਜ਼ ਨਹੀਂ।
ਠੀਕ ਆ, ਠੀਕ ਆ। ਕੋਈ ਆਵਾਜ਼ ਨਹੀਂ ਮਗਰਲੇ ਹਿੱਸੇ ਦੀ। ਠੀਕ ਆ। ਲਓ ਮਿੱਤਰੋ, ਦੇਖ ਸਕਦੇ 230 ਦਾ ਆਹ ਟਰੈਕਟਰ ਤੁਹਾਨੂੰ ਬਣ ਜੂਗਾ। ਤੇ ਦੇਖ ਸਕਦੇ ਦੇ ਹਿਸਾਬ ਨਾਲ ਕੰਡੀਸ਼ਨ ਆ ਤੇ ਮਾਡਲ ਆ ਤੇ ਰੇਟ ਵੀ ਬਹੁਤ ਜਾਇਜ਼ ਆ।
ਰੇਟ ਬਿਲਕੁਲ ਜਾਇਜ਼, ਟਰੈਕਟਰ ਸੋਹਣਾ ਹੀ ਬਹੁਤ ਆ ਜੱਸੀ ਪਿਆ।
ਹਾਂ, ਸੋਹਣਾ ਵੀ ਬਹੁਤ ਆ, ਦੂਰੋਂ ਵੀ ਤੁਹਾਨੂੰ ਦਿਖਾ ਦਿੰਦੇ ਟਰੈਕਟਰ, ਨਗੀਨਾ ਪੀਸ ਆ ਪੂਰਾ। 230 ਦਾ ਲਾਸਟ ਬਣ ਜੂ, ਹਨਾ ਵੀਰੇ?
ਹਾਂਜੀ ਵੀਰੇ, 230।
ਅੱਗੇ ਕਿਹੜਾ ਵੀਰੇ ਆਪਣੇ ਕੋਲੇ?
ਅੱਗੇ ਆ ਗਿਆ ਆਪਣੇ ਕੋਲ 60 ਫਾਰਮ ਜੀ, 2001 ਮਾਡਲ।
ਅੱਛਾ, ਇਹ 2001 ਮਾਡਲ ਹੈ।
PB 19।
PB ਅੱਛਾ, ਇਹ ਬਰਨਾਲੇ ਦਾ ਨੰਬਰ ਆ?
ਬਰਨਾਲੇ ਦਾ ਨੰਬਰ ਆ। ਬਰਨਾਲੇ ਦਾ ਜੀ।
ਠੀਕ ਆ, ਠੀਕ ਆ ਵੀਰੇ। ਤੇ ਇਹਦੇ ਜੇ ਟਾਇਰਾਂ ਦੀ ਵੀਰੇ ਜੰਟੇ ਗੱਲ ਕਰੀਏ ਆਪਾਂ?
ਮਗਰਲੇ 60 ਕੁ ਪੈਸੇ ਆ ਵੀਰੇ, ਅੱਧੇ ਗਿਣ ਕੇ ਚੱਲ ਜੱਸੀ, ਗੱਲ ਹੀ ਕੋਈ ਅੱਧੇ।
ਅੱਧੇ ਟਾਇਰ ਆ ਹਨਾ?
ਅਪੋਲੋ ਕੰਪਨੀ ਦੇ ਟਾਇਰ।
ਅਪੋਲੋ ਕੰਪਨੀ ਦੇ ਟਾਇਰ ਆ।
ਦੇ ਨਵੇਂ ਵਰਗੇ ਆ।
ਆ MRF ਦੇ, ਯਾਨੀ ਕਿ ਕੰਪਨੀ ਦੇ ਟਾਇਰ ਆ।
ਕੰਪਨੀ ਦੇ ਜੀ ਚਾਰ।
ਠੀਕ ਆ, ਬਾਕੀ ਰਿੰਮਾਂ ਰੁੰਮਾਂ ਦਾ ਬਹੁਤ ਚੰਗਾ ਹਨਾ ਬਾਈ ਜੰਟੇ?
ਪਿਆ ਜਿਵੇਂ ਬਾਡੀ ਲਾਈਨ ਉੱਤੋਂ ਸਾਰਾ ਸ਼ੌਕੀਨ ਆ।
ਹਾਂ, ਇਹ ਵੀ ਖੋਲ ਕੇ ਦਿਖਾਈਏ ਮਾੜਾ ਜਿਹਾ ਆਪਾਂ।
ਹਾਂਜੀ ਵੀਰੇ।
ਲਓ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਲਓ ਜੀ।
ਮਾਰੋ ਨਿਗਾਹ ਕੇਰਾਂ।
ਤਾਂ ਲਿਆ ਵੇਲਾ ਅੰਦਰਲੇ ਸਟਿੱਕਰ ਸਟੁੱਕਰ ਉਹ ਸਲੈਂਸਰ ਵਾਲ ਦੇ ਨਾਲ ਦੇ ਆ ਹਜੇ ਸਾਰਾ ਕੁਝ।
ਅੱਛਾ, ਉਹ ਜਿਹੜਾ ਲੱਗਿਆ ਹੈ।
ਹਾਂਜੀ ਵੀਰੇ।
ਠੀਕ ਆ, ਠੀਕ ਆ, ਠੀਕ ਆ। ਬਾਕੀ ਰੇਡੀਏਟਰ ਵੀ ਨਾਲ ਦੇ?
ਹਾਂਜੀ ਹਾਂਜੀ, ਸਭ ਕੁਝ ਨਾਲ ਦਾ ਵੀਰੇ।
ਅੱਛਾ, ਸਾਰਾ ਕੁਝ ਨਾਲ ਦੇ ਆ।
ਸ਼ੌਕੀਨ ਆਏ ਨਹੀਂ ਕਿਸੇ ਪਾਸੋਂ ਕੋਈ ਖੁੰਝਿਆ ਨਹੀਂ, ਨਾਲ ਦਾ ਰੰਗ ਪੇਂਟ ਆ ਰੇਟ।
ਨਾਲ ਦਾ ਰੰਗ ਪੇਂਟ ਹੈ। ਠੀਕ ਆ, ਠੀਕ ਆ। ਬਾਕੀ ਹਿੱਸੇ ਹਿੱਸੇ ਦਾ ਬਹੁਤ ਸੋਹਣਾ ਹਨਾ ਵੀਰੇ? ਬੈਟਰੀ ਇਹਦੀ ਵੀ ਨਵੀਂ ਹੋਈ ਹੈ ਨਾ?
ਬੈਟਰੀ ਇਹਦੀ ਵੀ ਨਵੀਂ ਹੈ ਵੀਰੇ।
ਠੀਕ ਆ।
ਹਾਂ, ਸੈਲਫ ਸਟਾਰਟ ਟਰੈਕਟਰ ਮਿਲੂਗਾ।
ਲਓ ਮਿੱਤਰੋ, ਦੇਖ ਸਕਦੇ ਹੋ, ਸੈਲਫ ਸਟਾਰਟ ਟਰੈਕਟਰ ਆ, ਪੈਰ ਪੁਰਦਾਨਾਂ ਦਾ ਬਹੁਤ ਚੰਗਾ ਟਰੈਕਟਰ ਪਿਆ ਹਨਾ।
ਆਪਾਂ ਜਿਹੜੇ ਜ਼ਿਮੀਂਦਾਰ ਤੋਂ ਲਿਆ, ਚੱਲਿਆ ਬਹੁਤ ਘੱਟ ਖੇਤੀ ਚ, 2.5-3 ਕਿੱਲਿਆਂ ਚ ਹੀ ਚੱਲਿਆ ਟਰੈਕਟਰ।
ਅੱਛਾ, 2.5-3 ਕਿੱਲਿਆਂ ਦੀ ਆਹ ਟਰੈਕਟਰ ਹੈ।
ਹਾਂ, ਬਾਹਲਾ ਨਹੀਂ ਚੱਲਿਆ ਟਰੈਕਟਰ।
ਅੱਛਾ, ਬਾਹਲਾ ਨਹੀਂ ਚੱਲਿਆ ਹੈ।
ਆਪਾਂ ਘਰੋਂ ਲਿਆ ਟਰੈਕਟਰ।
ਯਾਨੀ ਕਿ ਤਾਂ ਹੀ ਉਵੇਂ ਹੀ ਪਿਆ ਹਨਾ ਟਰੈਕਟਰ ਇਹ।
ਨਵੀਂ ਆ, ਹੁੱਕ ਤਾਂ ਠਾਂ ਵਾਲੀ ਲੱਗੀ ਹੋਈ ਆ।
ਹਾਂ, ਐਡਜਸਟੇਬਲ ਹੁੱਕ ਆ।
ਹਾਂਜੀ ਵੀਰੇ।
ਬਾਕੀ ਟਿਊਬਾਂ ਟਾਬਾਂ ਤੇ ਪੇਂਟ ਉਵੇਂ ਹੀ ਪਿਆ ਹਨਾ।
2001 ਦੇ ਮਾਰ ਕੇ, 2001 ਦੀ ਕਾਪੀ, ਬਰਨਾਲੇ ਦਾ number, first owner.
First owner ਹੈ ਹਨਾ।
ਹਾਂਜੀ ਵੀਰੇ।
ਆ ਸਟਿੱਕਰ ਸੁੱਕਰ ਸਾਰਾ ਕੁਝ ਨਾਲ ਦਾ ਹਨਾ।
ਨਾਲ ਦਾ, ਬਾਡੀ ਲਾਈਨ ਦੇਖ ਲੈ ਕਿੰਨੀ ਸੋਹਣੀ ਪਈ।
ਹਾਂ, ਬਾਡੀ ਲਾਈਨ ਬਹੁਤ ਸੋਹਣੀ ਹੈ ਵੀਰੇ।
ਸਟੀਅਰਿੰਗ ਬਿਲਕੁਲ ਨਵਾਂ।
ਸਟੀਅਰਿੰਗ ਵੀ ਨਵਾਂ ਹੈ।
ਹਾਂ, ਗੇਅਰ ਟਾਪਾ ਜਮਾਂ ਨਵਾਂ।
ਠੀਕ ਆ, ਠੀਕ ਆ, ਠੀਕ ਆ। ਗੇਅਰ ਟਾਪਾ ਵੀ ਨਵਾਂ।
ਮਡਗਾਰਡਾਂ ਜੋ ਉਂਗਲਾਂ ਲੱਗੀਆਂ ਹੋਈਆਂ ਚਿਰ ਦੀਆਂ, ਇਹ ਲਵਾਈਆਂ ਬਾਈਆਂ ਨੇ। ਅੰਦਰੋਂ ਗਲੇ ਗੁਲੇ ਕਿਤੋਂ।
ਅੱਛਾ ਅੱਛਾ, ਆ ਜੋ ਉਂਗਲਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਗਲੇ ਨਹੀਂ ਹੈਗੇ, ਉਹ ਉਂਗਲਾਂ ਲੱਗੀਆਂ ਹੋਈਆਂ।
ਵੈਸੇ ਹੀ ਲਵਾਈਆਂ।
ਵੀ ਕਈ ਵਾਰ ਜਦੋਂ ਪੈਪ 'ਚ ਹੋ ਜਾਂਦੇ ਨੇ ਦਾਗੀ।
ਹਾਂ ਹਾਂ, ਬਿਲਕੁਲ ਬਿਲਕੁਲ।
ਉਹ ਅੰਦਰੋਂ ਜਮਾਂ
ਠੀਕ ਆ। ਕਿੰਨਾ ਮਾਡਲ ਦੱਸਿਆ ਵੀਰੇ ਜੰਟੇ?
2001 ਮਾਡਲ।
2001। ਇਹਦੀ ਕੀ ਡਿਮਾਂਡ ਕਰਦੇ ਆਪਾਂ?
ਡਿਮਾਂਡ ਕਰਦਾ 1,90,000 ਰੁਪਏ।
1.90?
ਹਾਂਜੀ।
ਠੀਕ ਹੈ, ਇਹ ਕਿੱਥੇ?
75 ਦਾ ਦੇ ਦਾਂ।
1.75 ਦਾ?
1.75 ਦਾ।
ਲਓ ਮਿੱਤਰੋ, 1.75 ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
2001 ਮਾਡਲ, 1.75।
2001 ਮਾਡਲ ਹਨਾ।
ਯਾਨੀ ਕਿ 15,000 ਰੁਪਏ ਡਿਸਕਾਊਂਟ ਲਾਤਾ ਇਹਦੇ ਵਿੱਚੋਂ।
15,000 ਰੁਪਏ ਡਿਸਕਾਊਂਟ। ਜੇ ਅਸੀਂ ਅੱਗੇ ਆਪਾਂ ਟਰੈਕਟਰ ਵੇਖਦੇ 97 98 ਮਾਡਲ, ਇਹ ਰੇਟ 'ਚ ਵੇਚੀ ਜਾਂਦੇ।
ਹਾਂ, ਬਿਲਕੁਲ ਬਿਲਕੁਲ।
2001 ਮਾਡਲ
ਹਰੇਕ ਟਰੈਕਟਰ ਵਿੱਚੋਂ ਆਪਾਂ 15 ਤੋਂ 20,000 ਦਾ ਡਿਸਕਾਊਂਟ ਲਾਇਆ ਹੀ ਹੈ, ਹਨਾ?
ਹੈਗਾ ਹੈਗਾ, ਬਾਕੀ ਆਏ ਬੰਦੇ ਦਾ ਥੋੜਾ ਬਹੁਤਾ ਮਾਨਤਾਨ ਕਰਨਾ ਪੈਂਦਾ, ਕਰਨਾ ਪੈਂਦਾ ਮੌਕੇ ਦਾ।
ਕਰਨਾ ਪੈਂਦਾ, ਕਰਨਾ ਪੈਂਦਾ। ਲਓ ਵੀ ਮਿੱਤਰੋ, ਦੇ ਸਕਦੇ ਆ ਵੀ ਨਗੀਨਾ ਪੀਸ ਆ, ਦੇ ਸਕਦੇ ਹੋ।
ਹਾਂਜੀ
ਸਾਰਾ ਓਰੀਜਨਲ ਟਰੈਕਟਰ ਆ, ਬਾਕੀ ਆਪਦਾ ਵਾਹ ਕੇ ਤਸੱਲੀ ਕਰਕੇ ਲਿਆ ਸਕਦਾ, ਭਾਵੇਂ ਬਾਈ ਕਾਰੀਗਰ ਵੀ ਲਿਆ ਨੂੰ, ਹਨਾ?
ਹਾਂਜੀ ਵੀਰੇ, ਬਾਈ ਚੈੱਕ ਕਰਕੇ ਲੈ ਕੇ ਜਾਓ ਇਹ ਜੋ ਪੈਸੇ ਦੇਣੇ ਆ।
ਜਦੋਂ ਪੈਸੇ ਦੇਣੇ। ਬਿਲਕੁਲ ਬਿਲਕੁਲ ਵੀਰੇ। ਤੇ ਹੋਰ ਕਿਹੜਾ ਵੀਰੇ ਆਪਣੇ ਕੋਲੇ?
ਬਸ ਇਹ ਤਾਂ ਇਹੀ ਹੈ, ਬਾਕੀ ਟਰੈਕਟਰ ਦੋ ਤਿੰਨ ਵਰਕ 'ਚ ਆ, ਇਹ ਤਿਆਰ ਹੋ ਕੇ ਫਿਰ ਪਾਵਾਂਗੇ ਵੀਡੀਓ।
ਅੱਛਾ, ਠੀਕ ਆ। ਅੱਛਾ, ਫੇਰ ਪਾਵਾਂਗੇ ਵੀਡੀਓ, ਹਨਾ?
ਹਾਂਜੀ ਵੀਰੇ,
ਤੇ ਐਡਰੈਸ ਬੋਲ ਦਿਓ ਬਾਈ ਜੰਟੇ ਆਪਣਾ।
ਐਡਰੈਸ ਪਿੰਡ ਲਵਾਰਾ, ਜ਼ਿਲ੍ਹਾ ਮੋਗਾ, ਠੀਕ ਹੈ ਜੀ, ਅੰਮ੍ਰਿਤਸਰ ਰੋਡ ਤੇ ਆਪਣਾ ਪਿੰਡ ਆ।
ਠੀਕ ਆ ਜੀ।
ਜੰਟਾ ਬਾਈ ਮੇਰਾ ਨਾਂ। ਅੱਜ 7 ਫਰਵਰੀ ਆ, ਕਈ ਭਰਾ ਕਰ ਦਿੰਦੇ ਆ ਵੀ ਯਾਰ ਵੀ ਵੀਡੀਓ ਤੇ ਆਪਾਂ ਤਰੀਕ ਨਹੀਂ ਬੋਲਦੇ।
ਲਓ ਵੀ ਮਿੱਤਰੋ, ਹਾਂ, ਇਹ ਗੱਲ ਨੋਟ ਕਰ ਲੈਣ, 2026 ਆ।
7 ਫਰਵਰੀ ਆ 2026। ਹਾਂਜੀ ਵੀਰੇ।
ਤੇ ਬਾਈ ਮੈਨੂੰ ਮੈਸੇਜ ਬਹੁਤ ਕਰਦੇ ਆ ਹਨਾ ਮੇਰੇ ਭਰਾ, ਤੇ ਸਿੱਧਾ ਆਪਾਂ ਨੰਬਰ ਛੱਡਿਆ ਹੁੰਦਾ ਬਾਈ ਜੰਟੇ ਦਾ, ਹੋਰ ਵੀ ਭਰਾ ਦਾ ਜਿਹਦੀ ਵੀ ਵੀਡੀਓ ਪਾਉਣੇ ਨੰਬਰ ਛੱਡਿਆ ਹੁੰਦਾ, ਉਸ ਨੰਬਰ ਤੇ ਕਾਲ ਕਰਿਆ ਕਰੋ। ਕਈ ਮੈਨੂੰ ਪੁੱਛੀ ਜਾਣਗੇ ਬਾਈ ਜੰਟੇ, ਹਨਾ?
ਨਹੀਂ ਹੁੰਦਾ ਕਈ ਵਾਰੀ ਬਾਈ ਸਾਡੇ ਕੋਲ ਨਾ ਵੀਰੇ ਫੋਨ ਕਈ ਵਾਰ ਜ਼ਿਆਦਾ ਵੱਜਦਾ, ਜਦੋਂ ਅਸੀਂ ਨਹੀਂ ਚੱਕਦੇ ਉਦੋਂ ਤੁਹਾਨੂੰ ਵੀ ਭਰਾ ਕਈ ਫੋਨ ਲਾਉਂਦੇ ਆ, ਹਨਾ।
ਹਾਂ, ਕਈ ਵਾਰ ਕਈਆਂ ਨੂੰ ਨਹੀਂ ਵੀ ਪਤਾ ਲੱਗਦਾ। ਬਿਲਕੁਲ, ਉਦੋਂ ਹਾਂ, ਜਾਂ ਐ ਹੋ ਸਕਦਾ ਵੀ ਸਾਨੂੰ ਲਾ ਦੇਣ।
ਇਹ ਵੀ ਹੋ ਜਾਂਦਾ ਵੀ ਜਦੋਂ ਅਸੀਂ ਫੋਨ ਨਹੀਂ ਨਾ ਕਈ ਵਾਰ ਚੱਕਿਆ ਜਾਂਦਾ, ਪਰ ਉਹ ਐਂ ਹੁੰਦਾ ਵੀਰ ਬਣ ਕੇ ਥੋੜੀ ਬਹੁਤੀ ਵੇਟ ਕਰਕੇ ਨਾ ਬਾਅਦ ਚ ਲਾ ਲਿਆ ਕਰੋ, ਕਈ ਵਾਰ ਫੋਨ ਚੱਲਦਾ ਰਹਿੰਦਾ।
ਬਿਲਕੁਲ, ਹਾਂ ਹਾਂ, ਕੋਈ ਚੱਕਰ ਨਹੀਂ, ਨਹੀਂ ਆਪਾਂ ਜਵਾਬ ਦਈਦਾ ਵੀ ਹੈ ਵੀਰੇ, ਹਨਾ?
ਹਾਂਜੀ ਵੀਰੇ,
ਠੀਕ ਆ। ਲਓ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਟਰੈਕਟਰ ਤੇ ਦੇ ਸਕਦੇ ਛੋਟੇ ਰੇਟਾਂ ਵਿੱਚ ਬਣ ਜਾਣਗੇ। ਜਿਹੜਾ ਟਰੈਕਟਰ ਤੁਹਾਨੂੰ ਚਾਹੀਦਾ ਉਹ ਬਾਈ ਜੰਟੇ ਕੋਲ ਮਿਲ ਜਾਊ, ਹਨਾ ਬਾਈ ਜੰਟੇ?
ਹਾਂਜੀ ਵੀਰੇ, ਹਰ ਇੱਕ ਤਰ੍ਹਾਂ ਦਾ ਟਰੈਕਟਰ ਬਾਈ ਆਪਣਾ ਕੋਈ ਗਾਹਕ ਨਾਰਾਜ਼ ਹੋ ਕੇ ਜਾਂਦਾ ਹੀ ਨਹੀਂ ਗਾ, ਆਪਣੇ ਕੋਲ ਖੁਸ਼ ਵਾਲਾ ਰਾਹ।
ਠੀਕ ਆ, ਖੁਸ਼ ਕਰਕੇ ਤੋਰਾਂਗੇ ਨਾ ਗਾਹਕਾਂ ਨੂੰ। ਲਓ ਮਿੱਤਰੋ, 9501356301, 9501356301, ਇਹ ਬਾਈ ਜੰਟੇ ਦਾ ਨੰਬਰ ਹੈ। ਇਸ ਨੰਬਰ ਤੇ ਜਦੋਂ ਮਰਜ਼ੀ ਕਾਲ ਕਰਕੇ ਤੁਸੀਂ ਆ ਸਕਦੇ ਨਾ ਬਾਈ।
ਹਾਂਜੀ ਵੀਰ ਜੀ।
ਲਓ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦੇ ਦੱਬ ਕੇ, ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।